ਸੱਜਣ ਸੱਚਾ ਪਾਤਿਸਾਹੁ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਰਾਜ ਕਪਟੰ ਰੂਪ ਕਪਟੰ, ਧਨ ਕਪਟੰ ਕੁਲ ਗਰਬਤ ਹੈ। ਸਚੰਤ ਬਿਖਿਆ ਛਲੰ ਛਿਦਰੰ, ਨਾਨਕ ਬਿਨ ਹਰ ਸੰਗ ਨਾ ਚਾਲਤੇ। ਰਾਜ ਕਪਟੰ ਰੂਪ ਕਪਟੰ, ਧਨ ਕਪਟੰ ਕੁਲ ਗਰਬਤ ਹੈ। ਸਚੰਤ ਬਿਖਿਆ ਛਲੰ ਛਿਦਰੰ, ਨਾਨਕ ਬਿਨ ਹਰ ਸੰਗ ਨਾ ਚਾਲਤੇ। ਪੇਖੰਦੜੋ ਕੀ ਭੁੱਲ, ਤੁਮਾ ਦਿਸਮ ਸੋਹਣਾ। ਅੱਡ ਨ ਲਹੰਦੜੋ ਮੁੱਲ। ਨਾਨਕ ਸਾਥ ਨਾ ਜੁਲਈ ਮਾਇਆ। ਪਉੜੀ। ਚਲਦਿਆਂ ਨਾਲ ਨ ਚੱਲੈ, ਸੋ ਕਿਉ ਸੰਜੀਐ। ਤਿਸ ਕਾ ਕਹੋ ਕਿਆ ਜਤਨ, ਜਿਸ ਤੇ ਵੰਜੀਐ। ਹਰਿ ਬਿਸਰਿਆ ਕਿਉ ਤ੍ਰਿਪਤਾਵੈ, ਨਾ ਮਨ ਰੰਜੀਐ। ਪ੍ਰਭੂ ਛੋਡਿਆ ਨ ਲਾਗੈ, ਨਰਕ ਸਮੰਜੀਐ। ਹੋ ਕਿਰਪਾਲ ਦਇਆਲ, ਨਾਨਕ ਭਉ ਭੰਜੀਐ। ਪ੍ਰਭੂ ਛੋਡਿਆ ਨ ਲਾਗੈ, ਨਰਕ ਸਮੰਜੀਐ।
ਹੋਹੁ ਕਿਰਪਾਲ ਦਇਆਲ, ਨਾਨਕ ਭਉ ਭੰਜੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਰਾਜ ਕਪਟੰ, ਰੂਪ ਕਪਟੰ, ਧਨ ਕਪਟੰ, ਕੁਲ ਗਰਬਤ ਹੈ। ਸਚੰਤ ਬਿਖਿਆ ਛਲੰ ਛਿਦਰੰ, ਨਾਨਕ ਬਿਨ ਹਰ ਸੰਗ ਨਾ ਚਾਲਤੇ। ਜੈਤਸਰੀ ਕੀ ਵਾਰ ਕੀ 10ਵੀਂ ਪੌੜੀ ਸ਼ਲੋਕਾਂ ਸਮੇਤ।